ਤਾਂ ਆਪਾਂ ਨੂੰ ਇੱਕ ਫੀਲਿੰਗ ਆਈ ਸੀ ਯਾਰ ਬੁਢਲਾਡੇ ਦੇ ਵਿੱਚ ਵੀ ਇੱਕ ਸੁੰਦਰ ਚੀਜ਼ ਵੀ ਕੋਈ ਬਾਹਰੋਂ ਲੰਘਦਾ ਹੈ ਤਾਂ ਪਤਾ ਲੱਗਦਾ ਯਾਰ ਬੁਢਲਾਡਾ ਕਿਆ ਕਿਆ ਬਾਤ ਹੈ ਯਾਰ।
ਸੁੰਦਰ ਚੀਜ਼ ਬਣੀ ਹੈ।
ਉਹਦੇ ਵਿੱਚ ਨਗਰ ਕੌਂਸਲ ਦੀ ਵੀ ਤਾਰੀਫ ਹੁੰਦੀ ਸੀ, ਆਪਣਾ ਅਗਲਾ ਕਹਿੰਦਾ ਵੀ ਹਾਂ ਵੀ ਇੱਥੇ ਨਗਰ ਕੌਂਸਲ ਜਿਹੜੇ ਐਮਸੀ ਪ੍ਰਧਾਨ ਜੀ ਨੇ ਸੋਹਣਾ ਕੰਮ ਕਰ ਰਹੇ ਨੇ।
ਤੇ ਅਸੀਂ ਤਾਂ ਹੁਣ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਵੀ ਅਗਰ ਤੁਸੀਂ ਇਹ ਲਾਈਟਾਂ ਲਵਾਈਆਂ ਨੇ, ਬਹੁਤ ਸੋਹਣੀ ਗੱਲ ਹੈ, ਚੰਗੀ ਗੱਲ ਹੈ, ਲਗਵਾਈਆਂ ਨੇ, ਲੇਕਿਨ ਇਹਨੂੰ ਚਲਾ ਤਾਂ ਦਿਓ। ਇੱਕ ਵਾਰੀ ਚਲਾ ਕੇ ਉਸ ਤੋਂ ਬਾਅਦ ਚ ਅਗਰ ਖਰਾਬ ਹੋਈਆਂ ਨੇ ਤਾਂ ਜਾਂਚ ਤਾਂ ਕਰ ਲਓ, ਉਸ ਪਤੰਦਰ ਨੂੰ ਪੁੱਛ ਤਾਂ ਲਓ ਜਿਹਨੇ ਇਹ ਲਾਈਆਂ ਨੇ, ਭਾਈ ਵੀ ਐਡੀ ਜਲਦੀ ਖਰਾਬ ਕਿਉਂ ਹੋ ਗਈਆਂ, ਵੀ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਜਾਂਚ ਦਾ ਵਿਸ਼ਾ ਹੈ ਜੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ, ਜਾਂਚ ਕਰੋ ਉਹਨੇ ਕਿਹੜੀ ਕਿਹੜੀ ਕੁਆਲਿਟੀ ਦੇ ਰੇਟਾਂ ਦਾ ਤੁਸੀਂ ਉਹਦੇ ਨਾਲ ਕੰਟਰੈਕਟ ਕੀਤਾ ਸੀ ਔਰ ਕਿਹੜੀ ਕੁਆਲਿਟੀ ਉਹਨੇ ਲਾਈਆਂ ਨੇਗੀਆਂ। ਅਗਰ ਉਹ ਇੰਨੀ ਜਲਦੀ ਖਰਾਬ ਹੋਈਆਂ ਨੇ ਤਾਂ ਫਿਰ ਅੱਗੇ ਕੀ ਭਵਿੱਖ ਉਹਦਾ?
ਕੋਈ ਨਾ, ਹਾਂ, ਫਿਰ ਤਾਂ ਲੱਗਦਾ ਹੁਣੀ ਖਰਾਬ ਹੋ ਗਏ, ਫਿਰ ਤਾਂ ਇਹ ਲੱਗਦਾ ਨਾ ਕਿ ਦਾਲ ਚ ਕਾਲਾ ਹੈ।
ਜੇ ਹੁਣੀ ਖਰਾਬ ਹੋ ਗਈਆਂ, ਤੁਸੀਂ ਸੋਚੋ ਜੇ ਹੁਣੀ ਖਰਾਬ ਹੋ ਗਿਆ ਅੱਗੇ ਕਿੱਥੋਂ ਚੱਲਣਾ?
ਛੇਤੀ ਖਰਾਬ ਹੋ ਜਾਣ ਤਾਂ ਆਪਾਂ ਤਾਂ ਦਾਲ ਚ ਕਾਲਾ ਕਵਾਂਗੇ ਜੀ।
ਤਾਂ ਜੇ ਕੋਈ ਥੋੜਾ ਜਿਹਾ ਜਿਹੜੇ ਲੋਕਲ ਪ੍ਰਸ਼ਾਸਨ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਚਾਹੇ ਸਾਡੇ ਐਮਸੀ ਸਾਹਿਬਾਨ ਨੇ, ਪ੍ਰਧਾਨ ਜੀ ਨੇ, ਈਓ ਸਾਹਿਬ ਨੇ, ਜਿਹੜੇ ਵੀ ਹੈਗੇ ਨੇ, ਜਿਵੇਂ ਵੀ ਸੰਬੰਧਿਤ ਹੈਗੀ ਹੈ ਵੀ।
ਦੇਖੋ ਜੀ, ਗੌਰ ਕਰੋ, ਜੋ ਵੀ ਜਿੰਨਾ ਮਹਿਕਮੇ ਨਾਲ ਸੰਬੰਧਿਤ ਹੈ।